27 ਦੀ ਤਿਆਰੀ ਕਰ ਰਹੇ ਆ?
ਦੇਖੋ ਜੀ, ਆਪਾਂ ਇੱਥੇ ਹੀ ਆ, ਪੰਜਾਬੀ ਆ, ਪੰਜਾਬ 'ਚ ਹੀ ਰਹਿਣਾ ਤੇ ਤਿਆਰੀ ਤਿਆਰੀ ਆ ਜੀ। ਉੱਦਾਂ ਆਪਾਂ
ਤਿਆਰੀ ਮਤਲਬ ਇਲੈਕਸ਼ਨਸ ਦੀ ਤਿਆਰੀ?
ਨਹੀਂ, ਟੀਮ ਨਾਲ ਆ ਜੀ, ਅਕਾਲੀ ਦਲ ਦੇ ਨਾਲ ਖੜੇ ਆ।
ਅਕਾਲੀ ਦਲ ਦੇ ਨਾਲ
ਖੜੇ ਆ, ਉਹ ਨਾ ਕੱਢ ਦੇਣ ਕਿਤੇ। ਕਹਿੰਦੇ ਉਹ ਕੁਆਚਨ ਵੀ ਬਹੁਤ ਹੁੰਦੇ ਆ ਨਾ, ਤੇ ਆਪਾਂ ਦਿਲੋਂ ਖੜੇ ਆ ਉਹਨਾਂ।
ਮਤਲਬ ਤਿਆਰੀ ਕਰ ਰਹੇ ਹੋ?
ਤਿਆਰੀ ਤੇ ਨਹੀਂ, ਮੈਂ
ਬਾਕੀ ਜਵਾਬ ਬੜੇ ਸਿੱਧੇ ਦਿੱਤੇ ਆ, ਇੱਥੇ ਸੋਚਣ ਲੱਗ ਗਏ ਤੁਸੀਂ।
ਨਹੀਂ, ਮੈਂ ਸੋਚਿਆ ਨਹੀਂ। ਮੈਂ ਕਿਹਾ ਵੀ ਟਿਕਟ ਕਿਸੇ ਨੂੰ ਵੀ ਦੇ ਸਕਦੇ ਆਪਾਂ। ਜਦੋਂ ਸ਼ੁਰੂਆਤ ਕੀਤੀ ਸੀ ਨਾ, ਉਹਦੇ ਇੱਕੋ ਹੀ ਬੰਦਾ ਵਿਟਨੈਸ ਆ ਮੇਨ, ਸ਼ਰਨਜੀਤ ਸਿੰਘ ਢਿੱਲੋਂ।
ਆਪਣੇ ਲੁਧਿਆਣੇ ਵਾਲੇ?
ਲੁਧਿਆਣੇ ਵਾਲੇ।
ਹੂੰ
ਉਹਨਾਂ ਪੁੱਛਿਆ 10 ਮੱਖਣ ਮੈਨੂੰ ਸੁਖਬੀਰ ਜੀ ਨੇ। ਮੈਂ ਕਿਹਾ ਜੀ ਆਪਾਂ ਬਿਨਾਂ ਸ਼ਰਤ ਤੋਂ ਆ ਤੁਹਾਡੇ ਨਾਲ, ਵੀ ਮੈਨੂੰ ਤੁਸੀਂ ਆਹ ਕਰੋਗੇ ਬਸ ਸਾਨੂੰ ਉੱਦਾਂ ਹੀ ਬਹੁਤ ਆ ਵੀ ਸੁਖਬੀਰ ਬਾਦਲ ਨਾਲ ਯਾਰੀ ਆ, ਬਸ ਇਹੀ ਬਹੁਤ ਆ। ਆਪਾਂ ਕਿਹੜੀ ਇੱਥੇ ਮਾਈਨਿੰਗ ਕਰਨੀ ਆ ਜਾਂ ਮੈਨੂੰ ਕੋਈ ਹੋਰ ਚਾਹੀਦਾ।
ਜਿੰਨਾ ਦਾ ਤੁਸੀਂ ਨਾਂ ਲਿਆ ਨਾ, ਉਹਨਾਂ ਤੇ ਮਾਈਨਿੰਗ ਦਾ ਹੀ ਇਲਜ਼ਾਮ ਲਾਉਂਦੇ ਰਹੇ ਆ ਲੋਕ।
ਉਹ ਨਹੀਂ, ਮੈਂ ਤਦੇ ਕਿਹਾ ਵੀ ਮੈਨੂੰ ਨਹੀਂ ਕੋਈ ਇਦਾਂ ਦਾ, ਵੀ ਮੈਂ ਤਾਂ ਉਹਨੂੰ ਕਿਹਾ ਬਿਨਾਂ ਸ਼ਰਤ ਤੋਂ ਯਾਰੀ ਆ ਤੁਹਾਡੇ ਨਾਲ, ਬਸ ਸੇਵਾ ਲਾਓ ਤੇ ਕਰੀਏ ਬਸ।
ਹੂੰ
ਮੈਂ ਇਕੱਲਾ ਨਹੀਂ ਕਹਿੰਦਾ, ਜਿੰਨੀਆਂ ਵੀ ਹੁਣ ਪਾਰਟੀਆਂ ਆ, ਕਾਂਗਰਸ, ਆਮ, ਸਾਰਿਆਂ ਦੇ ਤੁਸੀਂ ਮੂੰਹੋਂ ਸੁਣਿਆ ਮੇਨ ਲੀਡਰਾਂ ਦੇ ਵੀ ਖੇਤਰੀ ਪਾਰਟੀ ਚਾਹੀਦੀ ਹੈ।
ਚਾਹੀਦੀ।
ਤੇ ਬੀਜੇਪੀ ਚ ਹੁਣ ਚੱਲ ਗਿਆ ਜਾਖੜ ਸਾਹਿਬ, ਉਹ ਵੀ ਇਹ ਰੌਲਾ ਪਾਉਂਦੇ ਆ, ਕਾਂਗਰਸ ਕਹਿ ਰਹੀ ਆ, ਆਮ ਨੇ ਕਿਹਾ ਖੁਦ, ਸੀਐਮ ਸਾਹਿਬ ਨੇ ਕਿਹਾ। ਸੁਣਿਆ ਤੁਸੀਂ ਕਿ ਨਹੀਂ?
ਨਹੀਂ, ਸੀਐਮ ਨਹੀਂ, ਬਾਕੀ ਲੀਡਰਾਂ ਨੇ ਜ਼ਰੂਰ।
ਨਹੀਂ, ਨਹੀਂ ਸੁਣਿਆ ਨਹੀਂ।
ਮੈਂ ਕਈਆਂ
ਉਹ ਖੇਤਰੀ ਪਾਰਟੀ, ਸੁਖਬੀਰ ਦਾ ਨਾਂ ਨਹੀਂ, ਖੇਤਰੀ ਪਾਰਟੀ ਚਾਹੀਦੀ ਕਿਹਾ ਉਹਨੇ।
ਸੁਖਬੀਰ ਦਾ ਨਾਂ। ਤੁਸੀਂ ਫਿਰ ਸੁਖਬੀਰ ਦਾ ਨਾਮ, ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਦੇਖਦੇ ਹੋ?
ਮੈਂ ਤਾਂ ਉਹ ਤਾਂ ਹਨੇਰੀ ਲਿਆ ਦੂ ਪੰਜਾਬ ਦੇ ਵਿੱਚ। ਉਹ ਮਾਲਕ ਸੀ, ਉਹਨੇ ਕੀਤਾ ਕਿ ਨਹੀਂ ਕੰਮ? ਅੱਜ ਤੁਸੀਂ ਉਹਨਾਂ ਰੋਡਾਂ ਤੇ ਅੱਖ ਦੇ ਝਮੱਕੇ ਨਾਲ ਪਹੁੰਚਦੇ ਆ, ਹਨਾ? ਕਰਨਾ ਪੈਣਾ ਸੀ, ਉਹਨਾਂ ਦਾ ਫਰਜ਼ ਸੀ,
ਫਰਜ਼ ਸੀ।
ਕੋਈ ਆਸਾਨ ਨਹੀਂ ਕੀਤਾ ਪਰ ਕੰਮ ਕੀਤਾ।
ਹੂੰ ਹੂੰ ਸਭ ਤੋਂ ਚੰਗਾ ਲੀਡਰ ਕਿਹੜਾ ਲੱਗਦਾ ਪੂਰੇ ਪੰਜਾਬ 'ਚ? ਘੈਂਟ ਲੀਡਰ?
ਘੈਂਟ ਤਾਂ ਉਹੀ ਆ।
ਸੁਖਬੀਰ ਸਿੰਘ ਬਾਦਲ। ਤੁਹਾਨੂੰ ਪਹਿਲਾਂ ਗਾਲਾਂ ਬੜੀਆਂ ਪਈਆਂ ਸੀ ਜਦੋਂ ਤੁਸੀਂ,
ਫੇਰ ਕੀ ਹੋਇਆ, ਗਾਲਾਂ ਤਾਂ ਜਿਹਦੀ ਜੋਬ ਗਾਲਾਂ ਦੀ, ਉਹ ਗਾਲਾਂ ਕੱਢ ਸਕਦਾ, ਆਪਾਂ ਰੋਕਣਾ ਥੋੜੋ ਕਿਸੇ ਨੂੰ।
ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਇਲੈਕਸ਼ਨ ਦੇ ਵਿੱਚ ਖੜੇ ਹੋਏ ਸੀਗੇ।
ਨਹੀਂ, ਮੈਂ ਇੱਥੇ ਤਾਂ ਨਹੀਂ, ਇਹਨਾਂ ਵੱਲੋਂ ਤਾਂ ਨਹੀਂ ਕੋਈ ਇਲੈਕਸ਼ਨ ਕੀਤੀ, ਪਰ ਮੈਨੂੰ ਇਹਨਾਂ ਨੇ ਮੈਨੂੰ ਕਿ ਇੱਥੇ ਭੇਜਿਆ ਸੀ।
ਜੁਆਇਨ ਤਾਂ ਕੀਤੀ ਸੀ ਫਿਰ।
ਆਪਣੇ ਕਿਹਦੀ ਗੱਲ ਕਰਦੇ ਤੁਸੀਂ?
ਹਾਂਜੀ, ਅਕਾਲੀ, ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ ਦੀ? ਹਾਂ, ਮੈਨੂੰ ਆਪਣਾ ਭੇਜਿਆ ਸੀਗਾ ਇੱਥੇ ਕਪੂਰਥਲੇ।
ਹੂੰ।
ਕਪੂਰਥਲੇ ਭੇਜਿਆ ਸੀ।
ਇਲੈਕਸ਼ਨ ਕੈਂਪੇਨਿੰਗ ਦੇ ਵਿੱਚ?
ਹਾਂਜੀ।
ਇਲੈਕਸ਼ਨ ਕੈਂਪੇਨਿੰਗ ਦੇ ਵਿੱਚ?
ਨਹੀਂ, ਮੈਨੂੰ ਉੱਥੇ ਹਲਕਾ ਇੰਚਾਰਜ ਵੀ ਭੇਜ ਦਿੱਤਾ ਸੀ। ਮੈਨੂੰ ਕਹਿੰਦੇ ਸੀ ਵਰਕ ਕਰ ਚੱਲ ਤੂੰ ਉੱਥੇ।
ਹੂੰ। ਹੂੰ।
ਪਹਿਲਾਂ ਮੈਨੂੰ ਕਹਿੰਦੇ ਸੀ ਕੈਂਟ ਦੇ ਵਿੱਚ।
ਫਿਰ ਟਿਕਟ ਨਹੀਂ ਦਿੱਤੀ?
ਨਹੀਂ, ਉਹ ਟਿਕਟ ਦੇ ਉਹ ਵੀ ਮੈਂ ਪੈਰ ਕੁਹਾੜੀ ਆਪ ਹੀ ਮਾਰ ਲਈ। ਉਹ ਮੈਂ ਸਾਂਝੀ ਨਹੀਂ ਕਰ ਸਕਦਾ ਗੱਲ। ਉਹ ਥੋੜਾ ਜਿਹਾ ਦੋ ਚਾਰ ਲੀਡਰ ਸੀ ਤੇ ਉਹ ਵੀ ਸੋਚਦੇ ਸੀ, ਉਹ ਦੋਗਲੇ ਜਿਹਾ ਲੀਡਰ ਸੀ ਅਕਾਲੀ ਦਲ ਦੇ।
ਅੱਛਾ।
ਮੈਂ ਸਾਰੀ ਫਿਰ ਆਪਾਂ ਵੀ ਪੰਜਾਬ 'ਚ ਰਹਿਣਾ, ਜੇ ਸਿਆਸਤ ਕਰਨੀ ਫਿਰ ਤੁਹਾਨੂੰ ਆਲਾ ਦੁਆਲਾ ਦੇਖਣਾ ਪੈਣਾ, ਜੋ ਕਿ ਸੁਖਬੀਰ ਬਾਦਲ ਨੇ ਨਹੀਂ ਦੇਖਿਆ, ਕਿਉਂਕਿ ਉਹਨੂੰ ਠਿੱਬੀ ਵੀ ਆਪਣਿਆਂ ਨੇ ਮਾਰੀ ਆ।
ਹੂੰ। ਦੇਖਣਾ ਵਾ। ਉਸ ਟਾਈਮ ਤੋਂ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੀ ਗਲਤੀ ਸੀ?
ਨਹੀਂ, ਉਹਦੀ ਗਲਤੀ, ਤੁਸੀਂ ਗਲਤੀ ਉਹਨੂੰ ਸੁਧਾਰਨ ਦਾ ਮੌਕਾ ਨਹੀਂ ਤੁਸੀਂ ਦਿੱਤਾ। ਜੇ ਗਲਤੀ ਸੀ ਤਾਂ, ਹਨਾ, ਮੰਨ ਲਓ ਗਲਤੀ ਆ ਐਗਜ਼ਾਮਪਲ ਦੇ ਤੌਰ ਤੇ, ਹਨਾ, ਤੇ ਉਹਨੂੰ ਤੁਸੀਂ ਮੌਕਾ ਨਹੀਂ ਦਿੱਤਾ ਨਾਲ ਦਿਆਂ ਨੇ, ਹਨਾ, ਸਲਾਹਕਾਰਾਂ ਨੇ ਕਹਿੰਦੇ ਰਾਜੀਵ ਗਾਂਧੀ ਮਰਾਤਾ, ਉਹ ਚੱਕਰ ਹੋਇਆ ਨਾ। ਉਹ ਚੱਕਰ ਬਾਦਲ ਸਾਹਿਬ ਨਾਲ ਸੁਖਬੀਰ ਜੀ ਨਾਲ ਹੋਇਆ। ਜੇ ਉਦੋਂ ਮੰਨ ਲਓ ਕਹਿੰਦੇ ਵੀ ਆਹ ਹੋ ਗਿਆ, ਉਹ ਹੋ ਗਿਆ, ਤੇ ਤੁਸੀਂ ਉਦੋਂ ਸਿਆਣੇ ਬਿਆਣੇ ਬੰਦੇ ਕਿੱਥੇ ਸੀਗੇ ਨਾਲ ਦੇ?
ਹੂੰ।
ਤੁਸੀਂ ਪਹਿਲਾਂ 10 ਸਾਲ ਆਨੰਦ ਮਾਣਿਆ ਸਰਕਾਰ ਦਾ, ਬਾਦਲਾਂ ਦਾ ਪਹਿਲਾਂ ਵੀ, ਤੇ ਹੁਣ ਤੁਸੀਂ ਆ ਕੇ ਦੱਸਣ ਡਏ ਅਸੀਂ ਕਹਿੰਦੇ ਸੀ, ਉਦਾਂ ਕਰਦੇ ਸੀ ਨਾ।
ਹੂੰ।
ਤੇ ਇਹ ਇਦਾਂ ਚੰਗਾ ਨਹੀਂ ਲੱਗਦਾ। ਤੁਸੀਂ ਆਪਣੇ ਹੋ ਕੇ ਹੀ ਆਪਣੀ ਪਾਰਟੀ ਦੀ ਜਾਨ ਕੱਢਦੇ। ਹੁਣ ਕਿਤੇ ਢੋਈ ਵੀ ਨਹੀਂ ਮਿਲਣੀ ਇਹਨਾਂ ਨੂੰ ਜਿਹੜੇ ਗਏ ਆ।
ਹੂੰ।
ਤੇ
ਮੈਂ ਨਾ ਪੋਡਕਾਸਟ ਕੀਤਾ ਸੀ ਜੈਰਾਜ ਫੱਤਣ ਵਾਲੇ ਦਾ।
ਕਿਹਦਾ ਜੀ?
ਜੈਰਾਜ ਫੱਤਣ ਵਾਲੇ।
ਅੱਛਾ ਜੀ।
ਉਹ ਪੂਰਾ ਪਰਿਵਾਰ ਜਿਹੜਾ ਹੈ ਉਹ ਪੋਲਿਟਿਕਸ ਦੇ ਵਿੱਚ ਹੀ ਰਿਹਾ। PPP ਵੀ ਜਦੋਂ ਬਣੀ ਸੀ ਮਨਪ੍ਰੀਤ ਬਾਦਲ ਨਾਲ ਉਹਨਾਂ ਦੇ ਫਾਦਰ ਰਹੇ ਨੇ ਕਾਫੀ।
ਜੀ।
ਤੇ ਉਹ ਕਹਿੰਦਾ ਸੀ ਟਰੰਪ ਜਿੰਨਾ ਦਬਦਬਾ ਅੱਜ ਵੀ ਸੁਖਬੀਰ ਸਿੰਘ ਬਾਦਲ ਦਾ।
ਹਾਂਜੀ।
ਤੁਹਾਨੂੰ ਇਹ ਵੈਸੇ ਲੋਕਾਂ ਨੇ ਉਹਦਾ ਵੀ ਬੜਾ ਮਜ਼ਾਕ ਉਡਾਇਆ ਸੀ ਉਸ ਸਮੇਂ, ਤੇ ਤੁਹਾਨੂੰ ਲੱਗਦਾ ਵੀ ਇਹੋ ਜਿਹੀ ਸੱਚਾਈ ਹੈਗੀ ਵੀ ਅੱਜ ਵੀ ਦਬਦਬਾ ਚੱਲਦਾ?
ਨਹੀਂ, ਉਹ ਲੀਡਰ ਆ ਜੀ ਆਪੋਜੀਸ਼ਨ ਦੇ ਵਿੱਚ, ਅਕਾਲੀ ਦਲ ਦਾ ਮੇਨ ਲੀਡਰ। ਚਿਹਰਾ ਦੱਸੋ ਹੋਰ ਕਿਹੜਾ ਹੈ ਨਾ?
MLA ਤੋਂ ਵਿਚਾਰੇ ਕੋਲ ਇੱਕੋ ਰਹਿ ਗਿਆ।
ਉਹ ਨਹੀਂ, MLA ਛੱਡੋ।
ਪਹਿਲਾਂ ਤਿੰਨ ਸੀਗੇ, ਦੋ ਨਾਰਾਜ਼ ਹੋ ਗਏ।
ਨਹੀਂ, ਤੁਸੀਂ ਦੇਖੋ ਕਾਂਗਰਸ ਦੇ, ਜਦੋਂ ਕਾਂਗਰਸ ਹਰੀ ਸੀ ਉਦੋਂ ਉਹਨਾਂ ਦੇ ਕਿੰਨੇ ਸੀ? ਜਦੋਂ ਹੁਣ ਆਪਣੀ ਬਾੜ ਹੀ ਖੇਤ ਨੂੰ ਖਾਣ ਲੱਗ ਪਈ। ਇਸ ਵਾਰੀ ਇਦਾਂ ਹੋਣੇ ਨਹੀਂ ਸੀਗੇ। ਜਦੋਂ ਨਾਲ ਬੈਠੇ ਤੁਹਾਡੇ ਬੰਦੇ ਤੁਹਾਡੇ ਲਈ ਮਾੜਾ ਸੋਚੀ ਜਾਂਦੇ ਆ ਤੇ ਫਿਰ ਤੁਸੀਂ ਕਾਮਯਾਬ ਹੋ ਜਾਣਾ। ਤੁਹਾਨੂੰ ਠਿੱਬੀ ਤਾਂ ਲੱਗ ਗਈ ਹੈ ਨਾ, ਡਿੱਗਣਾ ਤਾਂ ਹੈਗਾ ਹੀ ਇੱਕ ਵਾਰੀ। ਇਹ ਨਹੀਂ ਵੀ ਠਿੱਬੀ ਲੱਗੀ ਤਾਂ ਸਿੱਧੇ ਹੀ ਤੁਰੇ ਜਾਣਾ, ਮਾੜਾ ਮੋਟਾ ਝੋਲਾ ਤਾਂ ਪੈਣਾ ਹੀ ਹੈ ਨਾ।
ਪੈਣਾ ਹੀ।
ਤੇ ਉਹ ਫਿਰ ਹੁਣ ਉਹ ਕਾਇਮ ਹੋ ਗਿਆ ਦੁਬਾਰਾ।
ਐਜ਼ ਅ CM ਦੇਖਦੇ ਹੋ ਤੁਸੀਂ?
ਹਾਂਜੀ, ਇਹ ਐ ਸੀਐਮ ਹੀ ਦੇਖਣਾ ਪੈਣਾ।
ਸੀਐਮ ਬਣੂਗਾ ਤਾਂ ਫਿਰ ਉਹੀ ਬਣੂ, ਜੇ ਅਕਾਲੀ ਦਲ ਵੱਲੋਂ ਤਾਂ ਫਿਰ ਉਹੀ ਹੈ ਚਿਹਰਾ।
ਅਕਾਲੀ ਦਲ ਦਾ ਹੋਰ ਕੋਈ ਚਿਹਰਾ ਨਹੀਂ ਤੁਹਾਡੇ ਕੋਲ?
ਹੈ ਨਹੀਂ, ਹੋਰ ਨਹੀਂ ਚਿਹਰਾ।
ਹੋਰ ਕੋਈ ਚਿਹਰਾ ਨਹੀਂ? ਕੋਈ ਇਲਜ਼ਾਮ ਵੱਡੇ ਨੇ ਨਾ, ਬੇਅਦਬੀਆਂ ਦੇ ਇਲਜ਼ਾਮ, ਹੁਣ 328 ਸਰੂਪ ਵਾਲਾ ਮਾਮਲਾ ਵੀ ਆ ਗਿਆ।
ਨਹੀਂ, ਇਲਜ਼ਾਮ ਕਾਹਦਾ ਵੱਡਾ ਜੀ? ਨਹੀਂ ਦੱਸੋ ਪਹਿਲਾਂ ਤੁਸੀਂ ਮੈਨੂੰ ਦੱਸੋ, ਤੁਸੀਂ ਮੈਨੂੰ ਇਹ ਦੱਸ ਦਿਓ, ਮੈਂ ਕੋਈ ਸਿਆਣਾ ਨਹੀਂ, ਆਮ ਰੀਅਲੀ ਵੈਰੀ ਸੌਰੀ ਵੀ ਤੁਹਾਨੂੰ ਮੈਂ ਜਿਹੜੀ ਗੱਲ ਕਹਿਣਾ, ਸਾਡੇ ਗੁਰੂ ਸਾਹਿਬਾਨ ਦੀ ਕੌਣ ਬੇਅਦਬੀ ਕਰ ਸਕਦਾ? ਫਿਰ ਅਸੀਂ ਕਾਹਦੇ ਜੋਗੇ ਰਹਿ ਗਏ ਸਾਡੇ ਗੁਰੂ ਦੀ ਬੇਅਦਬੀ? ਹਾਂ, ਇਹਨੂੰ ਹੈਪਨ ਕਹਿ ਸਕਦੇ ਹੋਇਆ, ਕਿਸੇ ਨੇ ਕੀਤਾ, ਉਹ ਇਹਨਾਂ ਨੇ ਆ ਜਿਹੜੇ ਨਾਲ ਸੀ ਟੀਮ, ਇਹਨਾਂ ਨੇ ਸਾਂਭਣਾ ਸੀ ਨਾ। ਜਿਹੜੇ ਹੁਣ ਨੱਠੇ ਭੱਜੇ ਫਿਰਦੇ ਆ, ਇਹ ਉਦੋਂ ਕਿੱਥੇ ਮਰੇ ਸੀਗੇ? ਫਿਰ ਜੇ ਮੰਨ ਲਓ ਸੁਖਬੀਰ ਬਾਦਲ ਦੀ ਗਲਤੀ ਸੀ ਤਾਂ ਤੁਸੀਂ ਭਾਈ ਉਦੋਂ ਹੀ ਝੱਗਾ ਚੱਕੋ ਵੀ ਪ੍ਰਧਾਨ ਸਾਹਿਬ ਆਹ ਹੋ ਗਿਆ, ਉਹ ਹੋ ਗਿਆ, ਉਹ ਸਮੇਂ ਦਾ ਜਵਾਬ ਮੰਗੋ ਹਨਾ ਇਹਨਾਂ ਲੀਡਰਾਂ ਤੋਂ। ਤੁਸੀਂ ਵੀ ਜਾਓ ਪੋਡਕਾਸਟ ਕਰੋ। ਇਹ ਹੁਣ ਤਾਂ ਸਿਆਣੇ ਬਣਦੇ ਆ 10 ਸਾਲਾਂ ਬਾਅਦ ਵੀ ਹੁਣ ਤਾਂ ਸੁਖਬੀਰ ਗਿਆ ਗਿਆ, ਉਹਨੇ ਫੇਰ ਸਰੀ ਚੱਕ ਲਈ ਆ ਹੁਣ। ਇਹਦਾ ਉਹਨੂੰ ਬਿਲਕੁਲ ਹੀ ਕਰਕੇ ਬੈਠੇ ਵੀ ਇੱਥੇ ਤਾਂ ਬਲਾਕ ਸੰਮਤੀ ਵੀ ਨਹੀਂ ਕੋਈ ਜਿੱਤ ਸਕਦਾ, ਤੁਹਾਡੇ ਸਾਹਮਣੇ ਆ, ਕੱਢ ਲਓ ਫਿਗਰ ਆਊਟ। ਹੁਣ ਕੱਲਾ ਬੰਦਾ ਖੜਾ ਫੇਰ ਵੀ ਬਈ ਉਹਨਾਂ ਦੇ ਲੋਕਾਂ ਦੇ ਦਿਲ 'ਚ ਹੈਗਾ, ਪਰ ਉਹ ਜਿੱਥੇ ਜਿੱਥੇ ਜਿਹੜੇ ਜਿਹੜੇ ਏਰੀਏ 'ਚ ਜੁੜੇ ਸੀ ਤੇ ਉਧਰੋਂ ਹੁਣ ਲੋਕ ਉਹਨਾਂ ਨੂੰ ਗੁੰਮਰਾਹ ਕਰਦੇ ਸੀ, ਡਿਸਟਰਬ, ਲੋਕ ਵੀ ਵੇਟ ਕਰਨ ਲੱਗ ਪੈਂਦੇ ਵੀ ਚਲੋ ਆਪਾਂ ਦੇਖਦੇ ਹਾਂ ਵੀ ਕੀ ਕਹਾਣੀ ਹੈ।
ਅੱਗੇ ਨਾਲ ਤਾਂ ਵਧੀਆ ਪੰਜਾਬ। ਸੁਖਬੀਰ ਸਿੰਘ ਬਾਦਲ ਨੂੰ ਐਜ਼ ਅ ਸੀਐਮ ਫੇਸ ਦੇਖਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ, ਉਹੀ ਚਿਹਰਾ ਆ ਤੇ ਉਹੀ ਇੰਜਣ ਆ, ਉਹਦੇ ਨਾਲ ਹੀ ਚੱਲਣਾ ਪੈਣਾ ਸਾਰਿਆਂ ਨੂੰ। ਤੇ ਨਹੀਂ, ਹੋਰ ਚਿਹਰਾ ਨਹੀਂ ਹਾਲੇ ਦਿਸਦਾ ਨਹੀਂਗਾ, ਬਾਕੀ ਤੁਹਾਡਾ ਕੋਈ ਹੈਗਾ ਤਾਂ ਤੁਸੀਂ ਦੱਸ ਦਿਓ।
ਹੋਰ ਕੋਈ ਨਹੀਂ ਹੈ? ਤੇ ਇਸ ਟਾਈਮ ਜਿਹੜੇ ਚਿਹਰੇ ਨੇ ਉਹ ਵਧੀਆ ਨਹੀਂ?
ਨਹੀਂ ਵਧੀਆ, ਪਰ ਸੀਐਮ ਦਾ ਚਿਹਰਾ ਨਾ ਤੁਸੀਂ ਪੁੱਛਿਆ, ਚਿਹਰੇ ਸਾਰੇ ਵਧੀਆ ਗੁਰੂ ਮਹਾਰਾਜ ਦੀ ਕਿਰਪਾ ਨਾਲ, ਉੱਦਾਂ ਵੀ ਵਧੀਆ, ਕਈ ਵਧੀਆ ਫਿਕਸ ਹੋਰ ਵੀ ਲਾਉਂਦੇ।
ਭਗਵੰਤ ਮਾਨ।
ਚਿਹਰੇ ਦੀ ਨਹੀਂ ਗੱਲ, ਗੱਲ ਸੀਐਮ ਦੀ ਆ।
ਉਹ
ਉਹਨਾਂ ਨੇ ਹੰਡਾਇਆ, ਉਹਨਾਂ ਨੂੰ ਹੁਣ ਪਤਾ ਆ ਨਾ।
ਕਾਂਗਰਸ 'ਚ ਤਾਂ ਪੰਜ ਪੰਜ ਚਿਹਰੇ ਨੇ, ਚਰਨਜੀਤ ਚੰਨੀ, ਸੁਖਜਿੰਦਰ ਰੰਧਾਵਾ,
ਆ ਉਹ ਤਦੇ ਹੀ ਉਹ ਫਿਰ ਉਹ ਮੈਨੂੰ ਲੱਗਦਾ ਇੱਕ ਕਹਾਵਤ ਹੁੰਦੀ, ਭਲਵਾਨ ਆਪਣੇ ਜ਼ੋਰ 'ਚ ਡਿੱਗ ਪੈਂਦਾ, ਕਈ ਵਾਰੀ ਢਹਿ ਜਾਂਦਾ ਹੁੰਦਾ, ਕਈ ਵਾਰੀ ਇਦਾਂ ਹੋ ਜਾਂਦੀ ਹੈ ਨਾ।
ਉੱਦਾਂ ਹੋ ਜਾਂਦੀ ਹੈ।
ਆ ਉਹ ਹੁਣ ਉਹਨਾਂ ਦਾ ਆਪਣਾ ਕਾਂਟੋ ਕਲੇਸ਼ ਜਿਹੜਾ ਹੈਗਾ ਤੇ ਉਹ ਮੁਕਾਉਣ, ਸੀਐਮ ਦੀ ਸਟੋਰੀ ਬਾਅਦ ਚ ਚੱਲਣੀ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਜਿਵੇਂ ਕਾਂਗਰਸ 'ਚ ਪਿਛਲੀ ਵਾਰੀ ਹੋਇਆ ਸੀਗਾ ਵੀ ਸੀਐਮ ਬਾੜੇ ਹੀ ਸੀਐਮ ਬਣੇ ਫਿਰਦੇ ਸੀ, ਉਹ ਚੀਜ਼ ਦੁਬਾਰਾ ਨਜ਼ਰ ਆਉਂਦੀ ਵੀ ਹੈ,
ਹਾਂਜੀ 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 ਲੱਗਦਾ, ਕਿਉਂਕਿ ਉਹਨਾਂ ਦੀ ਬਿਆਨਬਾਜ਼ੀ ਦੇਖੋ ਨਾ ਆਪਣੇ ਇੱਕ ਦੂਜੇ ਲਈ ਕਿੱਦਾਂ, ਹਾਂ ਸੋਸ਼ਲ ਮੀਡੀਆ ਲੱਦਿਆ ਪਿਆ ਵੀ ਇਸ ਚੀਜ਼ ਲਈ, ਆਪਸ ਵਿੱਚ ਇੱਕ ਦੂਜੇ ਨੂੰ ਕਹਿਣਾ ਜਾਂ ਜੋ ਉਹਨਾਂ ਦਾ ਕੋਈ ਜੋ ਉਹਨਾਂ ਦੀ ਕਾਰਜਸ਼ੈਲੀ ਆ ਹੁਣ ਚੱਲ ਰਹੀ ਆ, ਜੋ ਰੈਲੀਆਂ ਹੋ ਰਹੀਆਂ ਉਹਨਾਂ ਦੀਆਂ, ਉਹਨਾਂ ਦੇ ਵਿੱਚ ਕੋਈ ਆਉਂਦਾ ਕੋਈ ਨਹੀਂ ਆਉਂਦਾ, ਉਹ ਫਿਰ ਨੁਕਸਾਨਦੇਹ ਤਾਂ ਹੈ।
ਇੱਕ ਦੂਜੇ ਦੇ ਖਿਲਾਫ ਹੋ ਜਾਂਦੀ। ਹੂੰ
ਫਿਰ ਲੋਕਾਂ 'ਚ ਇਹੀ ਹਵਾ ਬਣਨੀ ਵੀ ਹੁਣ ਇਕੱਠੇ ਤਾਂ ਹੈ ਨਹੀਂ ਗੇ।
ਹੂੰ ਪਰ ਇਹ ਨਹੀਂ ਲੱਗਦਾ ਵੀ ਜਿਹੜੇ ਇਲਜ਼ਾਮ ਅਕਾਲੀ ਦਲ ਤੇ ਲੱਗਦੇ ਆ ਉਹ ਕਦੇ ਜਾ ਨਹੀਂ ਸਕਦੇ?
ਨਹੀਂ, ਉਹ ਦੇਖੋ ਜੀ,
ਬੇਅਦਬੀਆਂ ਦੇ ਇਲਜ਼ਾਮ ਹੁਣ ਨਵਾਂ 303 ਮਾਮਲਾ ਨਵਾਂ ਨਹੀਂ ਹੈ, ਪਰ ਉਹ ਤੇ ਚਲੋ ਕਾਰਵਾਈ ਹੋਣੀ ਸ਼ੁਰੂ ਹੋਈ 328 ਸਰੂਪਾਂ ਦੇ ਜਿਹੜਾ ਮਾਮਲਾ।
ਨਹੀਂ, ਮੈਂ ਦੇਖੋ ਜੀ ਤੁਹਾਨੂੰ ਦੇਖੋ ਜੀ, ਉਹ ਹੁਣ ਲੱਗੇ ਹੱਥ ਪੈਰ ਮਾਰਦੇ ਆ। ਪਹਿਲਾਂ ਤਾਂ ਗੱਲ ਬੇਅਦਬੀ ਦੀ, ਦੇਖੋ ਗੁਰੂ ਸਾਹਿਬ ਸਾਡੇ ਦੀ ਬੇਅਦਬੀ ਕੌਣ ਕਰ ਸਕਦਾ, ਕਿਹਦੀ ਹਿੰਮਤ ਆ? ਤੇ ਫਿਰ ਅਸੀਂ ਕਿੱਥੇ ਖੜੇ ਆ ਜੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ? ਹਾਂ, ਉਹਨਾਂ ਨੂੰ ਕੋਈ ਵਰਡਿੰਗ ਹੋਰ ਯੂਜ਼ ਕਰ ਲੈਣੀ ਚਾਹੀਦੀ ਵੀ ਇੱਕ ਹੈਪਨ ਹੋਇਆ, ਉਹ ਸਾਂਭ ਨਹੀਂ ਹੋਇਆ, ਉਹਦੀ ਮਿਸਟੇਕ ਉਹਨਾਂ ਨੇ ਮੰਗ ਲਈ ਉੱਥੇ ਜਾ ਕੇ ਵੀ ਜੇ ਮੇਰੀ ਝੋਲੀ ਪਾ ਦਿਓ। ਪਹਿਲਾਂ ਝੋਲੀ ਪਵਾਉਣ ਨੂੰ ਕਾਹਲੇ ਸੀ, ਜੇ ਹੁਣ ਪਵਾ ਲਈ ਫਿਰ ਉਹਨੂੰ ਕਹਿੰਦੇ ਜੀ ਵਾਕਿਆ ਹੀ ਹੁਣ ਤਾਂ ਇਹ ਇਦਾਂ। ਹੁਣ ਜਿੱਦਾਂ ਸਲਾਹ ਦਿੱਤੀ ਸਾਰਿਆਂ ਨੇ, ਸੀਨੀਅਰ ਬੰਦੇ ਸੀ, ਉਹ ਤਾਂ ਉਹਨਾਂ ਨਾਲ ਹੀ ਚੱਲਿਆ ਨਾ। ਉੱਥੇ ਤਾਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਪਬਲਿਕ ਨਹੀਂ ਮੁਨਕਰ ਹੋ ਸਕਦੀ। ਬੰਦਾ ਚੱਲ ਗਿਆ, ਗੁਰੂ ਬਖਸ਼ਣਹਾਰ ਆ, ਜਿੱਥੇ ਚੱਲ ਗਏ। ਜੇ ਹੁਣ ਗੁਨਾਹ ਹੋ ਜਾਂਦਾ ਫਿਰ ਉਹਨਾਂ ਨੂੰ ਫਾਹਾ ਥੋੜ੍ਹੋ ਲਾ ਦੇਣਾ, ਮਾਰ ਥੋੜ੍ਹੋ ਦੇਣਾ। ਵੀ ਜੇ ਉਹ ਕੋਈ ਗੱਲ ਹੋ ਗਈ, ਜੇ ਤਾਂ ਬੰਦਾ ਮੰਨਣ ਨੂੰ ਤਿਆਰ, ਮੰਨ ਵੀ ਲਿਆ। ਤੇ ਸੋ ਇਹ ਵੱਡੀਆਂ ਗੱਲਾਂ ਆਪਾਂ ਉਸ ਲੈਵਲ ਤੱਕ ਆਪਣੀ ਸੋਚ ਹੈ ਨਹੀਂ, ਮੇਰਾ ਮੰਨਣਾ ਆਪਣਾ ਹੈ ਜੀ। ਜੇ ਮੈਨੂੰ ਹੁਣ ਤੁਸੀਂ ਇਸ ਕੈਮਰੇ ਤੇ ਲਿਆਂਦਾ ਤੇ ਮੇਰੇ ਜੋ ਖਿਆਲ ਆ ਉਹ ਆ।
ਪਰ ਜਿਹੜੀਆਂ ਵੀਡੀਓਜ਼ ਚੱਲੀਆਂ ਸੀ ਉਸ ਦੇ ਵਿੱਚ ਉਹ ਲਾਈਵ ਚਲੋ ਮੈਂ ਵੀ ਦੇਖੀ ਆ, ਪਰ ਲੋਕਾਂ ਤੱਕ ਐ ਗਈ ਆ ਵੀ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਵੀ ਮੰਨ ਲਈਆਂ ਵੀ ਉਹਨਾਂ ਨੇ ਕਰਾਈਆਂ, ਲੋਕੀ ਇਹੀ ਗੱਲ ਕਹਿ ਰਹੇ ਆ।
ਮੈਂ ਤੁਹਾਨੂੰ ਤੁਸੀਂ
ਚਲੋ ਬਾਹਰ ਆ ਕੇ ਉਹਨਾਂ ਨੂੰ ਮੀਡੀਆ ਨੂੰ ਜੋ ਵੀ ਗੱਲ ਕਹੀ।
ਜਦੋਂ ਇਹਨਾਂ ਦਾ ਹੱਥ ਪੈਰ ਨਹੀਂ ਚੱਲਿਆ, ਜਿਨ੍ਹਾਂ ਨੇ ਠਿੱਬੀ ਲਾਉਣੀ ਸੀ ਉਹ ਚੀਜ਼ ਕਰਵਾ ਲਈ, ਹੈਨਾ, ਉਹ ਕਰਵਾ ਕੇ ਫਿਰ ਉਹ ਤੇ ਪਹਿਰਾ ਦੇਣ ਲੱਗ ਪਏ। ਪਹਿਲਾਂ ਕਹਿੰਦੇ ਸੀ ਵੀ ਜੇ ਤੁਸੀਂ ਮੰਨ ਜਾਓ ਨਾ, ਹੁਣ ਪਹਿਲਾਂ ਕਹਿੰਦੇ ਤੁਸੀਂ ਮੰਨੋ ਨਾ, ਆਪਣੇ ਸਿਰ ਪੈ ਜਾਣੀ। ਜੇ ਬੰਦੇ ਨੇ ਹੁਣ ਮੰਨ ਲਈ, ਤੁਹਾਡੇ ਕੇ ਆਖੇ ਲੱਗ ਕੇ, ਹੁਣ ਤੁਸੀਂ ਉਹਦੇ ਦੁਆਲੇ ਹੋ ਗਏ।
ਸੁਖਬੀਰ ਸਿੰਘ ਬਾਦਲ ਨੇ ਮੰਨਿਆ ਕੀ ਹੈ?
ਨਹੀਂ, ਉਹਨਾਂ ਨੇ ਕਿਹਾ ਵੀ ਮੇਰੀ ਝੋਲੀ ਪਾ ਦਿਓ ਜੋ ਵੀ ਹੈਗਾ। ਤੁਸੀਂ ਸੁਣਿਆ ਕਿ ਨਹੀਂ ਸੁਣਿਆ?
ਮੈਂ ਸੁਣਿਆ।
ਉਹਨਾਂ ਨੇ ਸੱਤ ਵਚਨ ਕਰਤਾ, ਫਿਰ ਉੱਤੋਂ ਬੰਦਾ
ਕਾਰਵਾਈ ਨਾ ਹੋਣੀ ਮੰਨਿਆ ਕਿ ਬੇਅਦਬੀਆਂ ਕਰਾਣੀਆਂ ਮੰਨਿਆ? ਮੰਨਿਆ ਕੀ ਹੈ?
ਨਹੀਂ, ਜੋ ਉਹਨਾਂ ਨੇ ਉੱਤੋਂ ਬੋਲਿਆ ਜੀ ਉਹ ਹੁਣ ਤੁਸੀਂ ਦੇਖੋ ਨਾ, ਮੈਂ ਤਾਂ ਉੱਥੇ ਉਹਨੂੰ ਹੱਥ ਜੋੜ ਕੇ ਖੜਾ ਦੇਖਿਆ ਤੇ ਮੈਂ ਨੀਵੀਂ ਪਾ ਕੇ ਵੀ ਹਾਂਜੀ, ਉਹ ਕਹਿੰਦੇ ਕਹੋ ਯੈਸ ਜਾਂ ਨੋ, ਹਨਾ, ਉਹਨਾਂ ਨੇ ਕਹਤੇ ਹਾਂਜੀ। ਫਿਰ ਇਦਾਂ ਵੀ ਹੁੰਦਾ ਵੀ ਝੋਲੀ ਪਵਾ ਲਿਆ ਨਾ ਕਿਸੇ ਬੰਦੇ ਨੇ, ਆਪਣੇ ਆਪਣੇ ਆਪ ਨੂੰ ਉੱਥੇ ਕਰ ਦਿੱਤਾ ਮੂਹਰੇ ਵੀ ਠੀਕ ਆ, ਬਾਕੀ ਲਾਮ ਲਸ਼ਕਰ ਕਿੱਥੇ ਫੇਰ ਗਿਆ, ਹਨਾ? ਕੱਲਾ ਸੁਖਬੀਰ ਥੋੜ੍ਹੋ, ਉਹ ਬੰਦੇ ਹੁਣ ਵੀ ਮੁੱਛਾਂ ਨੂੰ ਤਾ ਦੇਈ ਫਿਰਦੇ ਆ, ਉਹ ਬੰਦਾ ਉਹਨਾਂ ਨਾਲ ਰਲ ਗਿਆ ਜਾ ਕੇ, ਉਹ ਬੰਦੇ ਉਹਨਾਂ ਨਾਲ ਰਲ ਗਿਆ ਜਾ ਕੇ, ਹਨਾ। ਉਹਦਾ ਲੁਕੋ ਤੰਬੀ ਕੱਢੋ। ਇਹ ਤਾਂ ਫਿਰ ਪ੍ਰੀ ਪਲਾਨ ਹੋ ਗਿਆ ਨਾ ਉਹਨਾਂ ਦਾ ਵੀ ਇਸੇ ਬੰਦੇ ਨੂੰ ਸਿੱਟਣਾ।